70ਵਾਂ ਗਣਤੰਤਰ ਦਿਵਸ ਮਨਾਇਆ ਗਿਆ ਤੇ ਇਸੇ ਤਹਿਤ ਹੀ ਸ਼ਹਿਰ ਬਾਘਾਪੁਰਾਣਾ ਦੇ ਵਿੱਚ ਵੀ ਗਣਤੰਤਰ ਦਿਵਸ ਮਨਾਇਆ ਗਿਆ। ਇੱਥੇ ਐਸਡੀਐਮ ਬਾਘਾਪੁਰਾਣਾ ਸਵਰਨਜੀਤ ਕੌਰ ਅਤੇ ਹਲਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਅਤੇ ਐਸਡੀਐਮ ਨੇ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਐਸਡੀਐਮ ਮੈਡਮ ਸਵਰਨਜੀਤ ਕੌਰ ਨੇ ਮੀਡੀਆ ਜ਼ਰੀਏ ਆਮ ਲੋਕਾਂ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਨੌਜਵਾਨਾਂ ਨੂੰ ਪੜ੍ਹਾਈ ਕਰਕੇ ਭਾਰਤ ਦੇ ਵਿੱਚ ਹੀ ਕਾਬਲ ਬਣਨਾ ਚਾਹੀਦਾ ਹੈ ਤਾਂ ਜੋ ਕਿ ਉਹਨਾਂ ਨੂੰ ਵਿਦੇਸ਼ ਦੇ ਵਿੱਚ ਨਾ ਜਾਣਾ ਪਵੇ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀ ਵਧਾਈ ਦਿੱਤੀ ਹੈ। ਹਲਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਵੀ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਅਤੇ ਮੀਡੀਆ ਦੇ ਜ਼ਰੀਏ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ। ਇਸ ਮੌਕੇ ਦੇ ਉੱਤੇ ਵੱਡੀ ਗੱਲ ਇਹ ਰਹੀ ਹੈ ਕਿ ਗਣਤੰਤਰਤਾ ਸਮਾਗਮ ਦੇ ਵਿੱਚ ਵੋਟ ਜਾਗਰੂਕਤਾ ਸੈਮੀਨਾਰ ਵੀ ਲਗਾਇਆ ਗਿਆ ਹੈ, ਜਿਸ ਦੇ ਜ਼ਰੀਏ ਉੱਥੇ ਪਹੁੰਚੇ ਬੱਚਿਆਂ ਨੂੰ ਵੋਟ ਦੇ ਅਧਿਕਾਰ ਸੰਬੰਧੀ ਦੱਸਿਆ ਗਿਆ ਹੈ। ਇਹ ਤਮਾਮ ਸਮਾਗਮ ਤਹਿਸੀਲਦਾਰ ਲਕਸ਼ੇ ਕੁਮਾਰ ਗੁਪਤਾ, ਨਾਇਬ ਤਹਿਸੀਲਦਾਰ ਗੁਰਮੀਤ ਸਹੋਤਾ ਨੇ ਆਪਣੀ ਨਿਗਰਾਨੀ ਦੇ ਵਿੱਚ ਕਰਵਾਏ ਨੇ।
ਅੱਜ 26 ਜਨਵਰੀ ਆ, 70ਵਾਂ ਗਣਤੰਤਰ ਦਿਵਸ ਮਨਾ ਰਹੇ ਸੀ ਸਾਰੇ ਹਿੰਦੁਸਤਾਨ ਆਪਣਾ। ਆਜ਼ਾਦੀ ਮਿਲੀ ਸਾਨੂੰ ਅੱਜ ਦੇ ਦਿਨ, ਇਸ ਕਰਕੇ ਸੰਵਿਧਾਨ ਸਾਹਿਬ ਨੇ 26 ਜਨਵਰੀ ਨੂੰ ਅੱਜ ਅਸੀਂ ਆਪਣੀ ਆਜ਼ਾਦੀ ਮਨਾ ਰਹੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ, ਜਿੱਥੇ ਵੀ ਸਾਡੇ ਪੰਜਾਬੀ ਬੈਠੇ ਆ, ਸਭ ਨੂੰ ਅੱਜ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦੇ ਪਾਤਸ਼ਾਹ ਲੰਮੀ ਉਮਰ ਕਰਨ ਸਾਡੇ ਪੰਜਾਬੀਆਂ ਦੀ, ਸਾਡੇ ਪੰਜਾਬੀਆਂ ਰੰਗ ਮਾਣ, ਖੁਸ਼ੀਆਂ ਮਾਣਨ। ਇਹ ਮੈਂ ਬਹੁਤ ਬਹੁਤ ਵਧਾਈ ਦਿੰਦਾ ਅੱਜ।
ਅੱਜ ਦਾ ਸੁਨੇਹਾ ਮੈਂ ਨੌਜਵਾਨਾਂ ਲਈ ਖਾਸ ਸੁਨੇਹਾ ਦੇਣਾ ਚਾਹਾਂਗੀ ਕਿ ਨਸ਼ਿਆਂ ਦੇ ਵਿੱਚ ਗ੍ਰਿਫਤ ਜਿਹੜੇ ਹੋਏ ਨੇ, ਨਸ਼ਿਆਂ ਨੂੰ ਛੱਡ ਕੇ ਬਾਹਰ ਜਾਣ ਲਈ ਜਿਹੜਾ ਬ੍ਰੇਨ ਡਰੇਨ ਹੋ ਰਿਹਾ, ਉਹਨਾਂ ਨੂੰ ਛੱਡ ਕੇ ਇੱਧਰ ਆ ਕੇ ਆਪਣੇ ਖੇਡਾਂ ਦੇ ਮੈਦਾਨ ਵਿੱਚ ਆ ਕੇ ਆਪਣਾ ਕਾਰਗੁਜ਼ਾਰੀ ਦਿਖਾਉਣ। ਖੇਡਾਂ ਦੇ ਮੈਦਾਨ ਨਾਲ ਜਿਹੜਾ ਉਹਨਾਂ ਮਾਨਸਿਕ ਤੇ ਸਰੀਰਕ ਤੰਦਰੁਸਤੀ ਮਿਲਦੀ ਹੈ। ਇਸ ਦੇ ਨਾਲ ਨਾਲ ਆਪਣੇ ਸਵੈ ਸਕਿੱਲ ਡਿਵੈਲਪਮੈਂਟ ਜਿਹੜੇ ਕਿ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਉੱਧਰ ਧਿਆਨ ਦੇਣ ਬਜਾਏ ਕਿ ਬ੍ਰੇਨ ਡਰੇਨ ਕਰਨ। ਆਪਾਂ ਕਿਉਂ ਨਹੀਂ ਪੰਜਾਬ ਵਿੱਚ ਰਹਿ ਕੇ, ਪੰਜਾਬ ਵਿੱਚ ਹੀ ਮਿਹਨਤ ਕਰਕੇ ਇੱਕ ਵਿਕਸਿਤ ਰਾਜ ਆਪਾਂ ਪੈਦਾ ਕਰ ਸਕਦੇ ਹਾਂ? ਤੇ ਜਿਵੇਂ ਪੰਜਾਬੀ ਪਹਿਲਾਂ ਵੀ ਮਿਸਾਲ ਨੇ, ਤੇ ਅਸੀਂ ਬ੍ਰੇਨ ਡਰੇਨ ਨਾ ਕਰਕੇ ਪੰਜਾਬ ਵਿੱਚ ਰਹਿ ਕੇ ਮਿਹਨਤ ਕਰਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਸੂਬਾ ਬਣਾ ਕੇ ਪੂਰੇ ਦੇਸ਼ ਵਿਦੇਸ਼ ਵਿੱਚ ਇਸ ਦੀ ਮਿਸਾਲ ਖੜੀ ਕਰ ਸਕਦੇ ਹਾਂ।
ਮੈਮ, ਇੱਕ ਵੀਵੀਪੈਟ ਸੰਬੰਧੀ ਅਵੇਅਰਨੈਸ ਕੈਂਪ ਲਗਾਇਆ ਗਿਆ, ਉਹ ਕਿਸ ਵਾਸਤੇ ਲਗਾਇਆ ਗਿਆ?
ਉਹ 'ਚ ਪਹਿਲਾਂ ਲੋਕਾਂ 'ਚ ਇੱਕ ਸ਼ੰਕਾ ਹੁੰਦੀ ਸੀ ਕਿ ਸ਼ਾਇਦ ਜਾਅਲੀ ਵੋਟਾਂ ਪੈ ਗਈਆਂ, ਬੂਥ ਕੈਪਚਰਿੰਗ। ਇਹ ਸਰਕਾਰ ਨੇ ਇਸ ਵਾਰੀ ਵੀਵੀਪੈਟ ਦੀ ਵੀ ਨਾਲ ਫੈਸਿਲਿਟੀ ਦਿੱਤੀ ਹੈ ਕਿ ਜਿਹੜਾ ਬੰਦਾ ਵੋਟ ਪਾਏਗਾ, ਉਹ ਵੋਟ ਦੇਖ ਵੀ ਸਕੇਗਾ ਮੈਂ ਜਿਹਨੂੰ ਪਾਈ ਹੈ, ਵਾਕਿਆ ਉਹਨਾਂ ਦੀ ਪ੍ਰਿੰਟ ਦਿਖ ਜਾਂਦਾ ਹੈ। ਤੇ ਉਸ ਤੋਂ ਬਾਅਦ ਸਲਿੱਪ ਵੀ ਵਿੱਚ ਜਾਂਦੀ ਹੈ, ਜਿਸ ਤੋਂ ਬਾਅਦ ਦੱਸ ਦਿੰਦੇ ਵੀ ਕਿੰਨੀਆਂ ਵੋਟਾਂ ਪਈਆਂ, ਕਿਹੜੇ ਕਿਹੜੇ ਨੰਬਰ ਨੂੰ ਪਈਆਂ, ਐਗਜ਼ੈਕਟਲੀ ਇਹ ਪਤਾ ਚੱਲ ਜਾਂਦਾ ਹੈ।
ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ?
ਬਿਲਕੁਲ ਵਰਤੋਂ ਕੀਤੀ ਜਾਂਦੀ, ਪੂਰਨ ਤੌਰ ਤੇ ਵਰਤੋਂ ਕੀਤੀ ਜਾਂਦੀ, ਹਰੇਕ ਬੂਥ ਤੇ ਵਰਤੋਂ ਕੀਤੀ ਜਾਂਦੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਨੇ ਕਿ ਇਸ ਮਸ਼ੀਨ ਦੀ ਜਿੰਨੇ ਵੀ ਮੇਲੇ ਲੱਗ ਰਹੇ ਨੇ ਜਾਂ ਕੋਈ ਵੀ ਫੰਕਸ਼ਨ ਸਰਕਾਰੀ ਕਰਨੇ ਆ, ਇਹਦੇ 'ਚ ਲੋਕਾਂ ਨੂੰ ਅਵੇਅਰਨੈਸ ਵੱਧ ਤੋਂ ਵੱਧ ਦਿੱਤੀ ਜਾਏ ਤਾਂ ਜੀ ਲੋਕਾਂ ਨੂੰ ਕੋਈ ਇਹ ਅਜੂਬਾ ਨਾ ਲੱਗੇ ਮਸ਼ੀਨ। ਅਸੀਂ ਜਿੱਥੇ ਵੀ ਮੇਲਾ ਲਗਾ ਰਹੇ ਹਾਂ, ਕੋਈ ਵੀ ਫੰਕਸ਼ਨ ਸਰਕਾਰੀ ਕਰ ਰਹੇ ਹਾਂ, ਇਸ ਮਸ਼ੀਨ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ ਕਿ ਲੋਕਾਂ ਨੂੰ ਇਹਦਾ ਜਿਹੜਾ ਭੁਲੇਖਾ ਕਿ ਸ਼ਾਇਦ ਇਹ ਕੁਝ ਗਲਤ ਮਸ਼ੀਨਾਂ ਨੇ ਜਾਂ ਜਿਵੇਂ ਕਨਫਿਊਜ਼ਨ ਸੀ, ਉਹਨੂੰ ਦੂਰ ਕੀਤਾ ਜਾਵੇ ਔਰ ਲੋਕਾਂ ਨੂੰ ਤਸੱਲੀ ਹੋਵੇ ਕਿ ਇਹ ਮਸ਼ੀਨਾਂ ਬਿਲਕੁਲ ਠੀਕ ਤੇ ਇਲੈਕਸ਼ਨ ਕਰਵਾਉਣਗੀਆਂ।